ਉਹ ਲੱਖੇ ਨੇ ਮੈਨੂੰ ਦੱਸੇ ਦੋ ਕਾ, ਇੱਕ ਉਹ ਸੀਤੋ ਸੋਨੋ ਵਾਲਾ, ਇੱਕ ਚੁੰਮਿਆਂ ਵਾਲੀ ਭਾਬੀ। ਤੇ ਮੈਂ ਇਹਨਾਂ ਦੋਵਾਂ ਦਾ ਮੈਨੂੰ ਪਤਾ ਹੀ, ਵੇਖਿਆ ਮੈਂ ਕਦੇ ਨਹੀਂ ਸੀ। ਮੈਂ ਬੋਲਣਾ, ਮੈਂ ਕਿਹਾ ਓਏ ਪੰਜਾਬੀਓ, ਕਤਲ ਹੋਇਆ ਇਹਦੇ ਤੇ ਅਫਸੋਸ ਸੀ, ਪਰ ਮੈਨੂੰ ਇਸ ਗੱਲ ਤੇ ਵੀ ਅਫਸੋਸ ਆ ਜਿਹੜੇ ਸਾਡੇ ਮੁੰਡੇ ਤੋਂ ਜੇਲ੍ਹ 'ਚ ਚਲੇ ਗਏ ਔਰ ਇੱਕ ਬਾਹਰ ਜਾਣਾ ਪਿਆ ਜਿਹਨੂੰ, ਮੈਨੂੰ ਉਹਦੇ ਤੇ ਵੀ ਅਫਸੋਸ ਹੈ। ਇਸ ਕੁੜੀ ਦਾ ਮਸਲਾ ਨਹੀਂਗਾ ਹੈਗਾ, ਪਰ ਇੱਕ ਹੈ, ਪਾਸੇ ਕਰੋ, ਪਰ ਇਗਨੋਰ ਕਰ ਦਿਆਂਗੇ। ਪਰ ਜਿਹੜੇ ਚਾਰ ਲੱਖ ਨੇ, ਮੈਨੂੰ ਰੋਣਾ ਆਉਂਦਾ, ਉਹ ਮੇਰੇ ਪੰਜਾਬ ਦੇ ਨੇ ਜ਼ਿਆਦਾਤਰ, ਜਿਹੜੇ ਮਰਨ ਤੋਂ ਬਾਅਦ ਵੀ ਉਹਦੇ ਫਾਲੋਅਰ ਬਣ ਰਹੇ ਨੇ ਪੰਜਾਬ ਨੂੰ ਦੱਸਣ ਲਈ ਕਿ ਦੇਖੋ ਅਸੀਂ ਤਾਂ ਨਾਲ ਹੈ। ਮੈਨੂੰ ਉਹਨਾਂ ਤੇ ਰੋਣਾ ਆਉਂਦਾ। ਕਿਹੜੀ ਸੋਚ ਨਾਲ ਹੋ ਤੁਸੀਂ? ਜਦੋਂ ਇਹਨਾਂ ਬਾਰੇ ਅਸੀਂ ਸ਼ਰੇਆਮ ਬੋਲ ਰਹੇ ਹਾਂ, ਖੁੱਲ੍ਹ ਖੁੱਲ੍ਹ ਕੇ ਬੋਲ ਰਹੇ ਹਾਂ, ਕਿ ਸਰਕਾਰ ਦਾ ਫਰਜ਼ ਨਹੀਂ ਬਣਦਾ ਕਿ ਕਾਰਵਾਈ ਕਰੇ? ਗਾਣਿਆਂ ਵਾਲਿਆਂ ਨੂੰ, ਫਿਲਮਾਂ ਵਾਲਿਆਂ ਤੇ ਤਾਂ ਸੈਂਸਰ ਬੋਰਡ ਬਣਿਆ ਹੈ, ਉਹਨਾਂ ਨੂੰ ਕਹਿ ਦਿੰਦੇ ਤੁਹਾਡੀ ਫਿਲਮ ਲੱਗਣ ਨਹੀਂ ਦੇਣੀ ਆ, ਖਾਲੜਾ ਵੀ ਨਹੀਂ ਲੱਗਣ ਦੇ ਰਹੇ ਹੈ, ਨਹੀਂ ਲੱਗਣ ਦੇ ਰਹੇ ਨਾ।
ਫਿਲਮ ਬਣਾਈ ਸੀ ਹਵਾਏ, ਉਹ ਕਿੰਨੀ ਔਖੀ ਲੱਗੀ ਸੀ।
ਮੈਂ ਕਹਿੰਦਾ ਵੀ ਸਾਡੇ ਵਾਲੀ ਫਿਲਮ ਤੇ ਕਿੰਨੇ ਬੈਨ ਲੱਗੇ ਹਵਾਏਂ ਤੇ। ਮੈਂ ਕਿਹਾ ਇਸ ਕੁੜੀ ਦੇ ਕਤਲ ਦੇ ਵੀ ਤੁਸੀਂ ਜ਼ਿੰਮੇਦਾਰ ਹੋ ਔਰ ਜਿਹੜੇ ਦੋ ਮੁੰਡੇ ਫੜੇ ਗਏ ਨੇ ਉਹਨਾਂ ਦੇ ਵੀ ਤੁਸੀਂ ਜ਼ਿੰਮੇਦਾਰ ਹੋ। ਮੈਨੂੰ ਦੱਸੋ, ਇਹ ਚਾਰ ਲੱਖ ਜਿਹੜੇ ਫਾਲੋਅਰ ਨੇ ਕੌਣ ਨੇ? ਇਹ ਪੰਜਾਬ ਵਾਲੇ ਹੀ ਨੇ। ਜਿਹੜੇ ਇੱਕ ਇੱਕ ਮਿਲੀਅਨ ਫਾਲੋਅਰ ਨੇ ਜੇ ਚੈਨਲਾਂ ਦੇ, ਉਹ ਕੌਣ ਨੇ? ਪੰਜਾਬ ਵਾਲੇ ਹੀ ਨੇ। ਇਹ ਜਿਹੜੀਆਂ ਕੁਰੀਤੀਆਂ ਹੋ ਰਹੀਆਂ, ਜਿਹੜਾ ਐਡਾ ਪੰਜਾਬ ਦੇ ਕਲਚਰ ਦਾ ਸਤਿਆਨਾਸ਼ ਹੋ ਰਿਹਾ, ਕੀ ਇਹਦੇ ਲਈ ਉਹ ਪਹਿਲਾਂ ਬੋਲਿਆ ਕਿਤੇ? ਮੈਂ ਨਹੀਂ ਹੱਕ ਸੀ ਕਿ ਉਹਨੂੰ ਕੋਈ ਸਾਡੇ ਮੁੰਡੇ ਜੇਲ੍ਹ ਜਾਣ, ਅੰਮ੍ਰਿਤਪਾਲ ਨੂੰ ਬਾਹਰ ਭੱਜਣਾ ਪਵੇ, ਮੈਂ ਨਹੀਂ ਹੱਕ ਸੀ ਇਹਦੇ। ਬਟ ਜੋ ਹੋ ਰਿਹਾ ਸੀ, ਕਦੇ ਉਹਦੇ ਬਾਰੇ ਬੋਲਿਆ ਕੋਈ ਗਲਤ ਹੋ ਰਿਹਾ ਹੈ? ਮੈਂ ਕਿਹਾ ਇਸ ਕੁੜੀ ਦੇ ਕਤਲ ਦੇ ਵੀ ਤੁਸੀਂ ਜ਼ਿੰਮੇਦਾਰ ਹੋ ਔਰ ਜਿਹੜੇ ਦੋ ਮੁੰਡੇ ਫੜੇ ਗਏ ਨੇ ਉਹਨਾਂ ਦੇ ਵੀ ਤੁਸੀਂ ਜ਼ਿੰਮੇਦਾਰ ਹੋ। ਮੈਨੂੰ ਦੱਸੋ, ਇਹ ਚਾਰ ਲੱਖ ਜਿਹੜੇ ਫਾਲੋਅਰ ਨੇ ਕੌਣ ਨੇ? ਇਹ ਪੰਜਾਬ ਵਾਲੇ ਹੀ ਨੇ। ਜਿਹੜੇ ਇੱਕ ਇੱਕ ਮਿਲੀਅਨ ਫਾਲੋਅਰ ਨੇ ਜੇ ਚੈਨਲਾਂ ਦੇ, ਉਹ ਕੌਣ ਨੇ? ਪੰਜਾਬ ਵਾਲੇ ਹੀ ਨੇ। ਇਹਨਾਂ ਦੇ ਜਿਹੜੇ ਸ਼ੇਅਰ ਕਰਦੇ ਨੇ ਪੋਸਟਾਂ, ਉਹ ਕੌਣ ਨੇ? ਪੰਜਾਬ ਵਾਲੇ ਹੀ ਨੇ। ਜਿਹੜੀ ਸਾਡੇ ਲੋਕਾਂ 'ਚ ਇੱਕ ਮਤਲਬ ਪ੍ਰਸਤੀ ਆ ਗਈ ਹੈ, ਉਸ ਮਤਲਬ ਪ੍ਰਸਤੀ ਨੇ ਪੰਜਾਬ ਅੱਜ ਇਸ ਹਾਸ਼ੀਏ ਤੇ ਲੈ ਆਂਦਾ ਹੈ ਕਿ ਅਸੀਂ ਆਲਮੋਸਟ ਬਰਬਾਦ ਹੈ ਫਾਈਨੈਂਸ਼ੀਅਲੀ। ਅਸੀਂ ਇੱਥੇ ਐਮਰਜੈਂਸੀ ਲੱਗਣ ਵਾਲੀ ਹੈ, ਫਾਈਨੈਂਸ਼ੀਅਲ ਐਮਰਜੈਂਸੀ। ਉਸ ਤੋਂ ਬਾਅਦ ਅਸੀਂ ਰਾਜਨੀਤਿਕ ਤੌਰ ਤੇ ਬਰਬਾਦ ਹੋ ਚੁੱਕੇ ਹਾਂ, ਸਮਾਜਿਕ ਤੌਰ ਤੇ ਆ ਵੇਖ ਲਓ ਕਿਹੋ ਜਿਹੀਆਂ ਪੋਸਟਾਂ ਵੇਹਨੇ ਆ ਅਸੀਂ, ਤੇ ਪੰਜਾਬ ਬਰਬਾਦੀ ਦੇ ਕੰਢੇ ਤੇ ਹੈ। ਕਿਹਦੇ ਕਰਕੇ? ਉਹ ਜਿਹੜੇ ਘਰਾਂ 'ਚ ਬੈਠੇ ਰਹਿੰਦੇ ਨੇ, ਉਹ ਜਿਹੜੇ ਸਵਾਰਥੀ ਹੋ ਕੇ ਕਿਸੇ ਨਾ ਕਿਸੇ ਨੂੰ ਵੋਟ ਪਾਉਂਦੇ ਨੇ ਕਿ ਇਹਨੇ ਥਾਣੇਦਾਰ ਦਾ ਕੰਮ ਕਰਾਤਾ, ਇਹਨੇ ਐਸਡੀਐਮ ਦਾ ਕੰਮ ਕਰਾਤਾ, ਇਹ ਸਾਡੇ ਨਾਲ ਆ ਦੂਜੇ ਪਾਸੇ ਆ ਤਾਂ ਮੈਂ ਇੱਧਰ ਹੈ। ਇਹਨਾਂ ਲੋਕਾਂ ਨੇ ਬਰਬਾਦ ਕੀਤਾ ਹੈ ਪੰਜਾਬ। ਜੇ ਮੈਨੂੰ ਨਾ, ਅਸੀਂ ਉੱਥੇ ਸੀ ਬੇਅਦਬੀ ਵਾਲੇ ਦਿਨ, ਇੱਕ ਲੀਡਰ ਆਇਆ, ਮੈਂ ਵੀ ਉਹਦੇ ਤੇ ਬੋਲਿਆ, ਮੈਂ ਕਿਹਾ ਇਹ ਜਿਹੜੇ ਤੁਰੇ ਫਿਰਦੇ ਨੇ, ਇਹਨਾਂ ਨੇ ਕਿਤੇ ਅਸੈਂਬਲੀ 'ਚ ਬੋਲਿਆ? ਇਹਨਾਂ ਦੀਆਂ ਸਰਕਾਰਾਂ ਰਹੀਆਂ, ਇਹਨਾਂ ਨੇ ਬਿੱਲ ਬਣਾਇਆ? ਬਾਅਦ 'ਚ ਪਤਾ ਉਹ ਕੀ ਆਂਦਾ ਪਬਲਿਕ ਨੂੰ? ਆਂਦਾ ਅਸੀਂ ਉੱਤੋਂ ਤਾਂ ਨਹੀਂ ਡਿੱਗੇ ਜੀ, ਤੁਸੀਂ ਚੁਣੇ। ਔਰ ਸਹੀ ਗੱਲ ਸੀ ਉਹਦੀ। ਇਹ ਜਿਹੜੇ ਗੰਦ ਤੁਰੇ ਫਿਰਦੇ ਨੇ, ਜਿਨ੍ਹਾਂ ਨੇ ਪਹਿਲਾਂ ਪੰਜਾਬ ਲੁੱਟਿਆ, ਜਿਨ੍ਹਾਂ ਨੇ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਕਰਾਇਆ, ਇਹ ਕੌਣ ਨੇ? ਇਹ ਉੱਤੋਂ ਤਾਂ ਨਹੀਂ ਡਿੱਗੇ, ਲੋਕਾਂ ਨੇ ਹੀ ਚੁਣੇ ਨੇ। ਆਹ ਪ੍ਰੋਬਲਮ ਹੈ। ਹੁਣ ਵੀ ਆ ਜਿਹੜੇ ਬੈਠੇ ਨੇ, ਅਸੀਂ ਵਾਰ-ਵਾਰ ਆਣੇ ਆ, ਇੱਕ ਬੰਦਾ ਹੁੰਦਾ ਉਸ ਉਂਗਲ ਨੂੰ ਮਰੋੜ ਦੇਣਗੇ, ਉਹ ਕੋਈ ਵੀ ਹੋਵੇ, ਤੁਸੀਂ ਹੋਵੋ, ਮੈਂ ਹੋਵਾਂ ਜਾਂ ਇਹ ਹੋਣ। ਜੇ ਆਪਾਂ ਰਲਾਂਗੇ ਤਾਂ ਮੁੱਠਾ ਬਣਾਂਗੇ, ਮੁੱਕੀ ਬਣਾਂਗੇ। ਇਹ ਚੀਜ਼ਾਂ ਐਂ ਹੀ ਹੋਈਆਂ, ਕਿਸਾਨ ਅੰਦੋਲਨ 'ਚ ਨਹੀਂ ਕੀਤਾ, ਆ ਬੁੱਢੇ ਨਾਲੇ ਤੇ ਜਿਹੜਾ ਰੌਲਾ ਪਾ ਕੇ ਲੋਕਾਂ ਦਾ ਮਸਲਾ ਬਣਾਇਆ, ਨਹੀਂ ਹੋਇਆ, ਪੂਰਾ ਮਸਲਾ ਵੀ ਹੱਲ ਹੋ ਜੂ ਜਦੋਂ ਲੋਕ ਆ ਜਾਣ। ਜਿਹੜਾ ਲੋਕਤੰਤਰ ਦਾ ਸਿਸਟਮ ਹੈ, ਜਦੋਂ ਲੋਕ ਆ ਜਾਂਦੇ ਨੇ ਤਾਂ ਮਸਲੇ ਹੱਲ ਹੋ ਜਾਂਦੇ ਨੇ, ਪਰ ਲੋਕਾਂ ਨੂੰ ਉੱਠਣਾ ਪੈਣਾ।
ਤੁਸੀਂ ਕੰਚਨ ਤਿਵਾਰੀ ਦੀ ਗੱਲ ਕੀਤੀ, ਤੁਸੀਂ ਕੰਚਨ ਤਿਵਾਰੀ ਮਾਮਲੇ ਤੇ ਗੱਲ ਕੀਤੀ ਜ਼ਰੂਰ, ਚਲੋ ਆਪਣਾ ਮਾਮਲੇ ਤੇ ਗੱਲ ਕੁਝ ਹੋਰ ਹੈ, ਪਰ ਉਸ ਕੇਸ ਦੇ ਵਿੱਚ ਜੇ ਤੁਸੀਂ ਗੱਲ ਕਰਦੇ ਹੋ ਤਾਂ ਫਿਰ ਤੁਸੀਂ ਮਿੱਕਾ ਸਿੰਘ ਨੂੰ ਵੀ ਜਾਣਦੇ ਹੋਗੇ, ਬੜੇ ਬੜੇ ਵਧੀਆ ਤਰੀਕੇ ਨਾਲ ਜਾਣਦੇ ਹੋਗੇ, ਕਿਉਂਕਿ ਤੁਹਾਡੇ ਮੈਂ ਸਿੰਗਰ ਹੈ।
ਸਿੰਗਰ ਆ। ਹਾਂ,
ਉਹਨੇ ਸਿਰੇ ਪੋਸਟ ਪਾਈ, ਉਹਨੇ ਲਾਹਨਤਾਂ ਪਾਈਆਂ ਨੇ, ਉਹਨੇ ਉਹਨਾਂ ਅੰਮ੍ਰਿਤਪਾਲ ਮਹਿਰੋਂ ਤੇ ਉਹਦੀ ਟੀਮ ਨੂੰ ਲਾਹਨਤਾਂ ਪਾਈਆਂ ਵੀ ਤੁਸੀਂ ਕੁੜੀ ਮਾਰਤੀ, ਬੜਾ ਸ਼ੇਰਾਂ ਵਾਲਾ ਕੰਮ ਕਰਤਾ, ਲਾਹਨਤਾਂ ਪਾਉਂਦਾ ਪਿਆ ਉਹ।
ਇਹਨੂੰ
ਲੱਗਦਾ ਉਹਦਾ ਆਪਣਾ ਕਰੈਕਟਰ ਇਹੋ ਜਿਹਾ ਹੈਗਾ।
ਮੈਨੂੰ ਉਹਨੇ ਕੱਲੀ ਕੁੜੀ ਦੀ ਗੱਲ ਕੀਤੀ, ਮਾਰਨ ਵਾਲਿਆਂ ਦੀ ਗੱਲ ਕੀਤੀ ਹੈ। ਇਹ ਦੱਸਿਓ ਜੇ ਵੀ ਉਹਨਾਂ ਨੇ ਮਾਰੀ ਕਿਉਂ ਹੈ। ਮੈਂ ਕਿਸੇ ਕਤਲ ਨੂੰ ਜਸਟੀਫਾਈ ਨਹੀਂ ਕਰ ਰਿਹਾ, ਬਟ ਇਹ ਜਿਹੜੀਆਂ ਕੁਰੀਤੀਆਂ ਹੋ ਰਹੀਆਂ, ਜਿਹੜਾ ਐਡਾ ਪੰਜਾਬ ਦੇ ਕਲਚਰ ਦਾ ਸਤਿਆਨਾਸ਼ ਹੋ ਰਿਹਾ ਹੈ, ਕੀ ਇਹਦੇ ਲਈ ਉਹ ਪਹਿਲਾਂ ਬੋਲਿਆ? ਕਿਤੇ ਬੋਲਿਆ? ਨਹੀਂ ਬੋਲਿਆ। ਤਾਂ ਫਿਰ ਇਹਦੇ ਲਈ ਬੋਲਣ ਦੀ ਕੀ ਆਫਤ ਆ ਗਈ? ਵੀ ਸਾਡੇ ਵਰਗੇ ਬੰਦੇ ਦਾ ਬੋਲਣ ਜਿਹੜੇ ਤੁਰੇ ਫਿਰਦੇ ਨੇ। ਪਰ ਮੈਂ ਤੁਹਾਨੂੰ ਇੱਕ ਗੱਲ ਆਹਣਾ, ਮੈਂ ਨਹੀਂ ਹੱਕ ਸੀ ਕਿ ਉਹਨੂੰ ਕੋਈ ਸਾਡੇ ਮੁੰਡੇ ਜੇਲ੍ਹ ਜਾਣ, ਅੰਮ੍ਰਿਤਪਾਲ ਨੂੰ ਬਾਹਰ ਭੱਜਣਾ ਪਵੇ, ਮੈਂ ਨਹੀਂ ਹੱਕ ਸੀ ਇਹਦੇ। ਬਟ ਜੋ ਹੋ ਰਿਹਾ ਸੀ, ਕਦੇ ਉਹਦੇ ਬਾਰੇ ਬੋਲਿਆ ਕੋਈ ਗਲਤ ਹੋ ਰਿਹਾ? ਅਸੀਂ ਵੀਹ ਵਾਰੀ ਬੋਲ ਚੁੱਕੇ ਕਿ ਗਲਤ ਹੋ ਰਿਹਾ। ਮੈਨੂੰ ਤਾਂ ਇਹਨਾਂ ਦੇ ਨਾਮ ਨਹੀਂ ਪਤਾ ਸੀ, ਉਹ ਲੱਖੇ ਨੇ ਮੈਨੂੰ ਦੱਸੇ ਦੋ ਕਾ, ਇੱਕ ਉਹ ਸੀਤੋ ਸੋਨੋ ਵਾਲਾ, ਇੱਕ ਚੁੰਮੇ ਆ ਆ ਵਾਲਾ, ਇੱਕ ਚੁੰਮਿਆਂ ਵਾਲੀ ਭਾਬੀ।
ਸੋਨੂੰ ਸੀ ਹਾਂ, ਉਹ ਲੁਧਿਆਣੇ ਦੀ ਹੈ ਸ਼ਾਇਦ ਉਹ ਵੀ।
ਅੱਛਾ, ਉਹ ਤੋਂ ਮੈਂ ਇਹਨਾਂ ਦੋਵਾਂ ਦਾ ਮੈਨੂੰ ਪਤਾ ਹੀ, ਵੇਖਿਆ ਮੈਂ ਕਦੇ ਨਹੀਂ ਸੀ। ਮੈਂ ਬੋਲਣਾ, ਮੈਂ ਕਿਹਾ ਪੰਜਾਬੀਓ, ਜਿਹੜੇ ਤੁਸੀਂ ਇਤਿਹਾਸ ਬਣਾਏ ਨੇ, ਸ਼ਿਵ ਕੁਮਾਰ ਬਟਾਲਵੀ ਨੂੰ ਵੀ ਪੜ੍ਹਦੇ ਰਹੇ ਹੋ, ਗੁਰਦਿਆਲ ਸਿੰਘ ਦੇ ਨਾਵਲ ਵੀ ਪੜ੍ਹੇ ਆ, ਮਤਲਬ ਕਿਹੋ ਜਿਹੀਆਂ ਹਿਸਟੋਰੀਕਲ ਬੰਦੀਆਂ ਸਾਡੀਆਂ ਪਰਸਨੈਲਿਟੀਆਂ ਰਹੀਆਂ ਨੇ, ਤੇ ਤੁਸੀਂ ਕਰ ਕੀ ਰਹੇ ਹੋ? ਇਹੋ ਜਿਹੀਆਂ ਕੁੜੀਆਂ ਦੀ ਗੱਲ ਹੈ, ਇਹਨਾਂ ਦੇ ਵੀਡੀਓ ਵੇਖੂਗੇ ਜਿਹੜੇ ਉਹਨਾਂ ਦੇ ਖੁਦ ਦੇ ਘਰ ਦੇ ਨਹੀਂ ਵੇਂਦੇ।
ਜਦੋਂ ਇਹ ਹੋਇਆ, ਮੈਨੂੰ ਕਤਲ ਹੋਇਆ, ਇਹਦੇ ਤੇ ਅਫਸੋਸ ਸੀ, ਪਰ ਮੈਨੂੰ ਇਸ ਗੱਲ ਤੇ ਵੀ ਅਫਸੋਸ ਆ ਜਿਹੜੇ ਸਾਡੇ ਮੁੰਡੇ ਤੋਂ ਜੇਲ੍ਹ 'ਚ ਚਲੇ ਗਏ ਔਰ ਇੱਕ ਬਾਹਰ ਜਾਣਾ ਪਿਆ ਜਿਹਨੂੰ, ਮੈਨੂੰ ਉਹਦੇ ਤੇ ਵੀ ਅਫਸੋਸ ਹੈ।
ਪੰਥ ਨੂੰ ਘਾਟਾ।
ਪਰ ਉਹਦੇ ਲਈ ਦੋਸ਼ੀ ਕੌਣ ਹੈ? ਮੈਂ ਅੱਜ ਵੀ ਕਹੂੰਗਾ ਲੋਕ ਨੇ। ਉਹ ਸਾਰੇ ਲੋਕ ਨਹੀਂ ਜਿਹੜੇ ਇਹਨਾਂ ਨੂੰ ਲਾਈਕ ਕਰਦੇ ਨੇ, ਜਿਹੜੇ ਇਹਨਾਂ ਨੂੰ ਪਸੰਦ ਕਰਦੇ ਨੇ। ਉਹ ਯਾਰ ਤੁਸੀਂ ਵੇਖ ਤਾਂ ਲਓ, ਜਿਹੜਾ ਆਪਦੀ ਧੀ ਭੈਣ ਨਾਲ ਨਹੀਂ ਬੈਠ ਕੇ ਵੇਖ ਸਕਦੇ, ਇਹਨਾਂ ਨੂੰ ਵੇਖ ਰਹੇ ਹੋ। ਸ਼ਰਮ ਸ਼ੁਰਮ ਹੈ ਨਹੀਂ।
ਸਭ ਤੋਂ ਵੱਡੀ ਗੱਲ ਹੈ, ਜਦੋਂ ਇਸ ਦੀ ਮੌਤ ਹੁੰਦੀ ਆ ਉਦੋਂ ਫੋਲੋਅਰ ਤਿੰਨ ਤਿੰਨ ਲੱਖ ਅੱਸੀ ਹਜ਼ਾਰ ਜਾਂ ਛਿਆਸੀ ਹਜ਼ਾਰ ਹੁੰਦੇ ਆ, ਉਹਦੇ ਮਰਨ ਤੋਂ ਬਾਅਦ ਚਾਰ ਲੱਖ ਤੋਂ ਵੱਧ ਹੋ ਜਾਂਦੇ ਆ। ਮੌਤ ਤੋਂ ਬਾਅਦ ਫੋਲੋਅਰਸ ਵਧਣੇ ਸ਼ੁਰੂ ਹੋ
ਤੇ ਮੈਂ ਨਾ ਉਹ ਫੋਲੋਅਰ ਚ ਕੋਈ ਆ ਕੇ ਮੋਢਾ ਵੀ ਦੇ ਦਿੰਦਾ, ਮੋਢੇ ਲਈ ਤਿੰਨ ਜਣੇ ਸੀ, ਚੌਥਾ ਮੋਢਾ ਨਹੀਂ ਮਿਲਿਆ। ਇਹ ਫਿਰ ਬੈਠੇ ਹੋਏ ਲਾਈਕ ਕਰੀ ਜਾਂਦੇ, ਮਾੜਾ ਜਿਹਾ ਆ ਜਾਓ, ਮੋਢਾ ਵੀ ਦੇ ਜਾਓ ਵਿਚਾਰੀ ਨੂੰ, ਉਹਨੂੰ ਕਿਉਂ ਨਹੀਂ ਦਿੰਦੇ? ਇਹਦਾ ਮਤਲਬ ਉਹ ਸਾਹਮਣੇ ਨਹੀਂ ਆਉਣਾ ਚਾਹੁੰਦੇ। ਉਹਨਾਂ ਨੂੰ ਪਤਾ ਅਸੀਂ ਗਲਤ ਕੰਮ ਕਰ ਰਹੇ ਹਾਂ। ਫੋਲੋ ਕੀਤਾ ਕਿਹਨੂੰ ਪਤਾ ਲੱਗਣਾ ਹੈ? ਕਮੈਂਟ ਕਰ ਦਿਓ, ਕਿਹਨੂੰ ਪਤਾ ਲੱਗਣਾ? ਪਤਾ ਨਹੀਂ ਨਕਲੀ ਆਈਡੀਆਂ ਹੀ ਹੋਣਗੀਆਂ। ਪਰ ਸਾਹਮਣੇ ਆਓ ਨਾ, ਫਿਰ ਦੇ ਦਿਓ ਮੋਢਾ। ਕਾਰਨ ਕੀ ਹੈ? ਮੈਂ ਫੇਰ ਕਹਿ ਰਿਹਾ ਕਿ ਕਤਲ ਗਲਤ ਹੈ। ਕਿਸੇ ਨੂੰ ਵੀ ਕਾਨੂੰਨ ਨੂੰ ਹੱਥ 'ਚ ਲੈਣਾ ਉਹ ਬਹੁਤ ਐਕਸਟ੍ਰੀਮ ਗੱਲ ਹੁੰਦੀ ਹੈ। ਸ਼ਾਇਦ ਉਹਨਾਂ ਮੁੰਡਿਆਂ ਲਈ ਹੋ ਗਈ ਹੋਊਗੀ, ਪਰ ਇਸ ਐਕਸਟ੍ਰੀਮ ਤੇ ਪਹੁੰਚਾਇਆ ਕਿਹਨੇ ਹੈ? ਲੋਕਾਂ ਨੇ। ਦੇਖੋ, ਇੱਕ ਪ੍ਰਾਈਵੇਟ ਇੰਡੀਵਿਜੂਅਲ ਗੰਦਾ ਹੋ ਸਕਦਾ ਹੈ। ਮੈਂ ਜਦੋਂ ਮੋਟਰ ਮਿੱਤਰਾਂ ਦੀ ਫਿਲਮ ਬਣਾਈ ਸੀ, ਮੈਂ ਆ ਸਿਰਸੇ ਵਾਲੇ ਸਾਧ ਨੂੰ ਐਕਸਪੋਜ਼ ਕੀਤਾ, ਟੋਟਲੀ ਐਕਸਪੋਜ਼ ਤਾਂ ਉਹ ਆਪ ਹੀ ਹੋ ਗਿਆ ਸੀ ਤੇ ਮੈਂ ਵੀ ਵਿਖਾਇਆ ਸੀ ਕਿ ਕੀ ਗੰਦ ਪਾਉਂਦੇ ਨੇ ਉਸ ਤਰ੍ਹਾਂ ਦੇ ਬਾਕੀ ਸਾਧ ਵੀ। ਤਾਂ ਮੈਨੂੰ ਬੜੇ ਬੰਦੇ ਆਂਦੇ ਜੀ ਤੁਸੀਂ ਉਹਦੇ ਬਾਰੇ, ਮੈਂ ਕਿਹਾ ਯਾਰ ਮੈਨੂੰ ਇੱਕ ਪ੍ਰਾਈਵੇਟ ਇੰਡੀਵਿਜੂਅਲ ਨੂੰ ਲੈ ਕੇ ਕੋਈ ਮਸਲਾ ਨਹੀਂ, ਪਰ ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਉਹਦੇ ਪੈਰੀ ਹੱਥ ਲਾਉਂਦੇ ਨੇ, ਮੈਨੂੰ ਉਹਨਾਂ ਤੇ ਰੋਣਾ ਆ ਰਿਹਾ। ਅੱਜ ਵੀ ਮੈਨੂੰ ਇਸ ਕੁੜੀ ਦਾ ਮਸਲਾ ਨਹੀਂਗਾ ਹੈਗਾ, ਪਰ ਇੱਕ ਹੈ ਪਾਸੇ ਕਰੋ, ਪਰ ਇਗਨੋਰ ਕਰ ਦਿਆਂਗੇ, ਪਰ ਜਿਹੜੇ ਚਾਰ ਲੱਖ ਨੇ ਮੈਨੂੰ ਰੋਣਾ ਆਉਂਦਾ, ਉਹ ਮੇਰੇ ਪੰਜਾਬ ਦੇ ਨੇ ਜ਼ਿਆਦਾਤਰ। ਜਿਹੜੇ ਮਿਲੀਅਨ ਮਿਲੀਅਨ ਇਹਨਾਂ ਦੇ ਫਾਲੋਅਰ ਨੇ, ਉਹਨਾਂ ਤੇ ਰੋਣਾ ਆਉਂਦਾ। ਜਿਹੜੇ ਇਹਨਾਂ ਦੀਆਂ ਪੋਸਟਾਂ ਸ਼ੇਅਰ ਕਰਦੇ ਨੇ ਔਰ ਜਿਹੜੇ ਮਰਨ ਤੋਂ ਬਾਅਦ ਵੀ ਉਹਦੇ ਫਾਲੋਅਰ ਬਣ ਰਹੇ ਨੇ ਪੰਜਾਬ ਨੂੰ ਦੱਸਣ ਲਈ ਕਿ ਦੇਖੋ ਅਸੀਂ ਤਾਂ ਨਾਲ ਹੈ, ਮੈਨੂੰ ਉਹਨਾਂ ਤੇ ਰੋਣਾ ਆਉਂਦਾ। ਕਿਹੜੀ ਸੋਚ ਨਾਲ ਹੋ ਤੁਸੀਂ? ਕਿ ਉਹਨੇ ਕੁੜੀ ਨੇ ਕੋਈ ਸਮਾਜ ਨੂੰ ਬੈਟਰ ਕਰਨ ਵਾਲੀ ਗੱਲ ਕੀਤੀ, ਰਾਜਨੀਤਿਕ ਤੌਰ ਤੇ ਕੋਈ ਬੈਟਰ ਗੱਲ ਕੀਤੀ, ਜਾਂ ਉਹਨੇ ਕੋਈ ਇਹ ਕਹਿਤਾ ਲੈ ਵੀ ਮੈਂ ਇਕਨੋਮਿਕਲੀ ਕੋਈ ਕਮਾਲ ਦਾ ਮਾਡਲ ਦੇ ਦੂੰਗੀ? ਕਿਹੜੀ ਗੱਲ ਲਈ ਉਹਦੀ ਸਪੋਰਟ ਹੋ ਰਹੀ ਹੈ? ਮਾਰਿਆ ਗਿਆ, ਮੈਂ ਨਾ ਗਲਤ ਮਾਰਿਆ ਗਿਆ, ਨਹੀਂ ਮਾਰਨਾ ਚਾਹੀਦਾ, ਪੁਲਿਸ ਕਰੇ। ਪਰ ਮੈਨੂੰ ਦੱਸੋ, ਜਦੋਂ ਇਹਨਾਂ ਬਾਰੇ ਅਸੀਂ ਸ਼ਰੇਆਮ ਬੋਲ ਰਹੇ ਹਾਂ, ਖੁੱਲ੍ਹ ਖੁੱਲ੍ਹ ਕੇ ਬੋਲ ਰਹੇ ਹਾਂ, ਕਿ ਸਰਕਾਰ ਦਾ ਫਰਜ਼ ਨਹੀਂ ਬਣਦਾ ਕਿ ਕਾਰਵਾਈ ਕਰੇ?
ਗਾਣਿਆਂ ਵਾਲਿਆਂ ਨੂੰ, ਫਿਲਮਾਂ ਵਾਲਿਆਂ ਤੇ ਤਾਂ ਸੈਂਸਰ ਬੋਰਡ ਬਣਿਆ ਹੈ, ਉਹਨਾਂ ਨੂੰ ਕਹਿ ਦਿੰਦੇ ਤੁਹਾਡੀ ਫਿਲਮ ਲੱਗਣ ਨਹੀਂ ਦੇਣੀ ਆ, ਖਾਲੜਾ ਵੀ ਨਹੀਂ ਲੱਗਣ ਦੇ ਰਹੇ ਹੈ, ਨਹੀਂ ਲੱਗਣ ਦੇ ਰਹੇ ਨਾ।
ਫਿਲਮ ਬਣਾਈ ਸੀ ਹਵਾਏ, ਉਹ ਕਿੰਨੀ ਔਖੀ ਲੱਗੀ ਸੀ।
ਮੈਂ ਕਹਿੰਦਾ ਵੀ ਸਾਡੇ ਵਾਲੀ ਫਿਲਮ ਤੇ ਕਿੰਨੇ ਬੈਨ ਲੱਗੇ ਹਵਾਏਂ ਤੇ। ਅੱਜ ਆ ਜਿਹੜੀ ਮੋਟਰ ਆ ਸਾਧ ਵਾਲੀ ਸੀ, ਮੈਨੂੰ ਸੈਂਸਰ ਸਰਟੀਫਿਕੇਟ ਨਹੀਂ ਦੇ ਰਹੇ ਸੀ। ਗਦਾਰ ਜਿਹੜੀ ਅਜੀਤ ਸਿੰਘ ਸੰਧੂ ਦੇ ਬਣਾਈ ਸੀ, ਉਹਦੇ ਵੱਲੀ ਰੌਲਾ ਪਾਇਆ, ਮਸਾਂ ਲਿਆ ਕੱਟ ਲਾ ਲਾ ਕੇ। ਇਹਨਾਂ ਦਾ ਕੋਈ ਕਾਰਵਾਈ ਨਹੀਂ, ਇਹਨਾਂ ਨੂੰ ਖੁੱਲੇ ਛੱਡਿਆ ਕਿ ਗੰਦ ਪਾਓ, ਸੁਸਾਇਟੀ ਨੂੰ ਪਲੀਤ ਕਰੋ। ਇਹਦਾ ਮਤਲਬ ਕੀ ਹੈ? ਆਹੀ ਹੈ।
ਜੀ ਤੁਹਾਡਾ ਬਹੁਤ ਬਹੁਤ। ਲੁਧਿਆਣਾ ਪੀਏਯੂ ਗੇਟ ਨੰਬਰ ਇੱਕ ਦੇ ਬਾਹਰ ਮੌਜੂਦ ਆ। ਜ਼ਰੂਰ ਲੁਧਿਆਣੇ ਦੇ ਵਿੱਚ ਚੋਣਾਂ ਨੇ, ਪਰ ਚੋਣਾਂ ਤੋਂ ਪਹਿਲਾਂ ਧਰਨੇ ਜਿਹੜੇ ਆ ਉਹ ਲਗਾਤਾਰ ਲੱਗ ਰਹੇ ਆ। ਤਾਂ ਅੱਜ ਨਰਿੰਦਰਦੀਪ ਕੇਸ, ਜਿਵੇਂ ਆਪ ਸਭ ਨੂੰ ਪਤਾ, ਇੱਕ ਨੌਜਵਾਨ ਦਾ ਕਤਲ ਹੋ ਜਾਂਦਾ, ਇਲਜ਼ਾਮ ਜਿਹੜੇ ਆ ਉਹ ਵੱਡੇ ਲੱਗਦੇ ਆ, ਸੀਆਈਏ ਸਟਾਫ ਤੇ ਲੱਗਦੇ ਆ, ਪਰਚਾ ਵੀ ਦਰਜ ਹੋ ਜਾਂਦਾ, ਪਰ ਹਜੇ ਤੱਕ ਕਾਰਵਾਈ ਉਸ ਦੀ ਕਿੱਥੇ ਤੱਕ ਪਹੁੰਚੀ ਹੈ ਉਹ ਸਭ ਨੂੰ ਪਤਾ ਜ਼ਰੂਰ। ਹਜੇ ਤੱਕ ਅਸੀਂ ਵੀ ਦੱਸਿਆ, ਪਰ ਹੁਣ ਤੁਹਾਨੂੰ ਦੱਸ ਦਿੰਦੇ ਆ ਵੀ ਪਰਿਵਾਰ ਅੱਜ ਵੀ ਜਿਹੜਾ ਉਹ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਅੱਜ ਵੀ ਜਿਹੜਾ ਉਸ ਨੂੰ ਲੁਧਿਆਣੇ ਆ ਕੇ ਧਰਨਾ ਲਗਾਉਣਾ ਪਿਆ। ਤਾਂ ਮੇਰੇ ਨਾਲ ਇਸ ਸਮੇਂ ਅਮਿਤੋਜ ਮਾਨ ਮੌਜੂਦ ਹੈ, ਗੱਲਬਾਤ ਕਰਦੇ ਆ। ਕੀ ਗੱਲ ਹੋ ਗਈ ਇਹਨਾਂ ਨੂੰ ਬਠਿੰਡੇ ਤੋਂ ਤੁਰ ਕੇ ਲੁਧਿਆਣੇ ਆ ਕੇ ਧਰਨਾ ਲਗਾਉਣਾ ਪੈ ਗਿਆ?
ਇਹ ਦੁੱਖ ਦੀ ਗੱਲ ਹੈ ਸ਼ੇਰ, ਕੀ ਕਰਨ ਵਿਚਾਰੇ, ਇਨਸਾਫ ਨਹੀਂ ਮਿਲਿਆ। ਉਹਨਾਂ ਨੂੰ ਲੱਗਿਆ ਸਾਰੀ ਸਰਕਾਰ ਲੁਧਿਆਣੇ ਹੈ, ਸਾਰਿਆਂ ਦਾ ਧਿਆਨ ਲੁਧਿਆਣੇ ਵੱਲ, ਭਾਈ ਉੱਥੇ ਚੱਲਦੇ ਰਹੋ। ਮੈਨੂੰ ਦੱਸੋ, ਜਿਹਦਾ ਖਾਵੰਦ ਮਰ ਗਿਆ ਹੋਵੇ, ਘਰ ਵਾਲਾ, ਜਿਹਦਾ ਬੱਚਾ ਮਰ ਗਿਆ ਹੋਵੇ, ਜਿਹਦਾ ਪਿਓ ਗੁਜ਼ਰ ਗਿਆ ਹੋਵੇ, ਉਹ ਬੈਠੇ ਹੋਣਗੇ ਸੜਕ ਤੇ ਆ ਕੇ? ਉਹਨਾਂ ਤੋਂ ਤਾਂ ਮਤਲਬ ਪਹਾੜ ਡਿੱਗ ਪਿਆ ਹੁੰਦਾ, ਸਮਝ ਨਹੀਂ ਆ ਰਹੀ ਹੁੰਦੀ, ਉਹ ਸੜਕ ਤੇ ਬੈਠੇ ਨੇ। ਔਰ ਅੱਜ ਨਹੀਂ ਬੈਠੇ ਨੇ, ਪਹਿਲਾਂ ਵੀ ਬੈਠੇ ਸੀ। ਪਹਿਲਾਂ ਉਹ ਗੋਨੇ ਆਣੇ ਸੀ, ਫਿਰ ਬਠਿੰਡੇ ਸੀ, ਹੁਣ ਲੁਧਿਆਣੇ ਆਏ ਨੇ ਕਿ ਉਹਨਾਂ ਦੀ ਕੋਈ ਸੁਣ ਲੇ, ਸੁਣ ਕੀ ਲਵੇ। ਇਹਨਾਂ ਨੇ ਇੱਕ ਕੇਸ ਦਰਜ ਕੀਤਾ, ਪਹਿਲਾਂ ਤਾਂ ਇਹਨੇ ਦੋ ਤਿੰਨ ਚਾਰ ਮੁੰਡੇ ਸੀ, ਫਿਰ ਇਹਨਾਂ ਨੇ ਚਾਰ ਪੁਲਿਸ ਵਾਲੇ ਫੜ ਲਏ, ਆਂਦੇ ਜੀ ਇਹ ਨਾਮਜ਼ਦ ਕਰ ਦਿਓ, ਬਟ ਉੱਥੋਂ ਦਾ ਜਿਹੜਾ ਮੇਨ ਇੰਚਾਰਜ ਸੀ ਉਹਦਾ ਨਾਂ ਨਹੀਂ ਆਇਆ। ਹੁਣ ਉਸ ਤੋਂ ਵੀ ਵੱਡਾ ਕੰਮ ਇੱਕ ਹੋਰ ਕੀਤਾ ਜਿਹੜਾ ਗਲਤ ਹੈ, ਆਂਦੇ ਇਰਾਦਤਨ ਕਤਲ ਨਹੀਂ ਸੀ, ਮਤਲਬ ਇਹ ਤਾਂ ਹਾਦਸਾ ਹੈ। ਹਾਦਸੇ ਤੁਹਾਨੂੰ ਨਹੀਂ ਪਤਾ ਕੀ ਸਜ਼ਾ ਹੋਊਗੀ। ਪਹਿਲੀ ਗੱਲ ਤਾਂ ਗਵਾਹ ਕੁਝ ਹੋਣ ਹੀ ਨਹੀਂ ਦੇਣਾ ਇਹਨਾਂ ਨੇ, ਕਿਉਂਕਿ ਪੁਲਿਸ ਦੀ ਨੀਅਤ ਹੀ ਸਹੀ ਨਹੀਂ। ਇੱਕ ਬੰਦੇ ਨੂੰ ਸ਼ਰੇਆਮ ਕਰੰਟ ਲਾਇਆ ਗਿਆ ਸੋਲਾਂ ਜਗ੍ਹਾ ਤੇ, ਉਹਦੇ ਪ੍ਰਾਈਵੇਟ ਪਾਰਟਸ ਤੇ ਵੀ, ਔਰ ਸਿਰਫ ਡੇਢ ਘੰਟੇ 'ਚ। ਕੀ ਇਹ ਹਾਦਸਾ ਸੀ? ਇਹ ਇਰਾਦਤਨ ਕਤਲ ਨਹੀਂ ਸੀ? ਜਾਂ ਇਹਨਾਂ ਦੇ ਹਿਸਾਬ ਨਾਲ ਇਹ ਸੌ ਦੋ ਸੌ ਵਾਰੀ ਕਰੰਟ ਲਾਉਂਦੇ ਬੰਦਾ ਫੇਰ ਗੁਜ਼ਰਦਾ ਹੈ?
ਤੇ ਇਹਨਾਂ ਨੇ ਘੱਟ ਲਾਇਆ ਸੀ। ਓਏ ਉਹ ਸ਼ਰੀਫ ਬੰਦਾ ਸੀ, ਉਹ ਕੋਈ ਇਸ ਤਰ੍ਹਾਂ ਦਾ ਆਦਤਨ ਮੁਜਰਮ ਨਹੀਂ ਸੀ ਜਿਹੜਾ ਇੰਨਾ ਝੱਲ ਪਾਉਂਦਾ। ਉਹ ਵਿਚਾਰਾ ਗੁਜ਼ਰ ਗਿਆ। ਇੱਕ ਮੁੰਡਾ ਪੜ੍ਹਾਉਂਦਾ ਹੈ, ਆਈਲੈਟ ਟੀਚਰ ਹੈ, ਇੰਗਲਿਸ਼ ਦੇ ਵਿੱਚ, ਫ੍ਰੈਂਚ ਦੇ ਵਿੱਚ, ਬਾਕੀ ਲੈਂਗੁਏਜ ਦੇ ਵਿੱਚ ਮਾਹਰ ਮੁੰਡਾ ਹੈ। ਤੁਸੀਂ ਉਹਨੂੰ ਚੱਕ ਕੇ ਟੌਰਚਰ ਕਰਤਾ, ਉਹ ਵੀ ਐਡੀ ਬੁਰੀ ਤਰ੍ਹਾਂ ਨਾਲ, ਔਰ ਮਰ ਗਿਆ ਵਿਚਾਰਾ। ਤਿੰਨ ਘੰਟੇ ਪਹਿਲਾਂ ਉਹ ਫੋਨ ਕਰ ਰਿਹਾ ਆਪਦੀ ਮਾਂ ਨੂੰ ਤੇ ਘਰ ਵਾਲੀ ਨੂੰ, ਮੈਂ ਆ ਰਿਹਾ, ਚਾਹ ਰੱਖ ਲਓ, ਤੇ ਤਿੰਨ ਘੰਟੇ ਬਾਅਦ ਉਹਦੀ ਲਾਸ਼ ਦੇ ਸਾਹਮਣੇ ਖੜੇ ਨੇ। ਜਸਟ ਇਮੇਜਿਨ ਕਿ ਉਹਨਾਂ ਤੇ ਕਿਹੋ ਜਿਹਾ ਪਹਾੜ ਡਿੱਗਿਆ ਹੋਊਗਾ। ਇੱਕ ਤਾਂ ਹੁੰਦਾ ਨਾ ਕੋਈ ਬੰਦਾ ਬਿਮਾਰ ਹੋਵੇ, ਤੁਹਾਨੂੰ ਕੋਈ ਪਤਾ ਲੱਗਦਾ ਕਿ ਯਾਰ ਬੰਦੇ ਦਾ ਮਨ ਬਣ ਜਾਂਦਾ ਹੈ ਕਿ ਯਾਰ ਬਿਮਾਰ ਨੇ, ਹੋ ਜੂ। ਇੱਕ ਪਾਸੇ ਸਡਨਲੀ ਤੁਹਾਡੇ ਤੇ ਬੰਬ ਡਿੱਗੇ, ਬੰਬ ਡਿੱਗੇ ਕਿ ਤੁਹਾਡਾ ਤਿੰਨ ਘੰਟੇ ਪਹਿਲਾਂ ਫੋਨ ਕਰ ਰਿਹਾ, ਫਿਰ ਸਾਹਮਣੇ ਡੈੱਡ ਪਿਆ ਔਰ ਗੁਨਾਹ ਵੀ ਕੋਈ ਨਹੀਂ। ਦਸ ਦਿਨ ਗੁਨਾਹ ਕੀ ਹੈ? ਦੱਸ ਤਾਂ ਦੇਣ। ਕਿਉਂ ਬਹਿੰਦੇ ਆ ਕੇ ਸੜਕਾਂ ਤੇ? ਮੇਰੀ ਗੱਲ ਸੁਣੋ, ਸ਼ੌਕ ਹੈ ਕਿਸੇ ਨੂੰ? ਸਾਨੂੰ ਤਾਂ ਇਹ ਕਹਿ ਦਿੰਦੇ ਨੇ ਜੀ ਤੁਸੀਂ ਜਾਣਦੇ ਹੋ, ਤੁਸੀਂ ਬਿਨਾਂ ਵਜ੍ਹਾ ਤੋਂ ਜਾਣਦੇ ਹੋ, ਜਦ ਕਿ ਸਾਡੀ ਕੋਈ ਪਾਰਟੀ ਨਹੀਂ ਗੀ। ਚਲੋ ਛੱਡੋ, ਅਸੀਂ ਜਾਣਦੇ ਹਾਂ। ਉਹਨਾਂ ਨੂੰ ਕੀ ਪ੍ਰੋਬਲਮ? ਉਹ ਜਿਹੜੀ ਮਾਂ ਬੈਠੀ ਅੱਗੇ, ਉਹਦੀ ਘਰ ਵਾਲੀ ਬੈਠੀ, ਉਹਦਾ ਪੁੱਤ ਬੈਠਾ, ਉਹਦਾ ਪਿਓ ਬੈਠਾ, ਉਹਨਾਂ ਨੂੰ ਕੀ ਪ੍ਰੋਬਲਮ ਹੈ? ਜੇ ਉਹਨਾਂ ਨੂੰ ਇਨਸਾਫ ਮਿਲ ਰਿਹਾ ਤਾਂ ਕਿਉਂ ਨਾ ਬੈਠਣ? ਓਏ ਐਟਲੀਸਟ ਬੰਦਿਆ ਰੱਬ ਦਿਆ, ਉੱਤੇ ਸ਼ਰਾਬ ਪੀਣ ਵਾਲੇ ਗੁਜ਼ਰ ਗਏ, ਤੂੰ ਜਾ ਕੇ ਉਹਨਾਂ ਨੂੰ ਪੈਸੇ ਵੀ ਦੇਤੇ, ਅਸੀਂ ਨਹੀਂ ਆਂਦੇ ਨਾ ਦੇ, ਦੇ ਦੇ ਆ, ਪਰ ਆ ਘਰ ਵਾਲੀ ਨੂੰ ਉਹਦੀ ਨੂੰ ਨੌਕਰੀ ਨਹੀਂ ਮਿਲਣੀ ਚਾਹੀਦੀ? ਕੀ ਉਹ ਬੰਦੇ ਜਿਹੜੇ ਸ਼ਾਮਲ ਸੀ ਉਹ ਸ਼ਾਮਲ ਨਹੀਂ ਹੋਣੇ ਚਾਹੀਦੇ? ਔਰ ਤਿੰਨ ਸੌ ਦੋ ਲੱਖ ਕੇ ਕਤਲ ਦਾ ਮੁਕੱਦਮਾ ਨਹੀਂ ਹੋਣਾ ਚਾਹੀਦਾ? ਜੇ ਹੋਣਾ ਚਾਹੀਦਾ ਤਾਂ ਫਿਰ ਕਰ ਕਿਉਂ ਨਹੀਂ ਰਿਹਾਗਾ? ਕਦੇ ਇੰਨੇ ਵਾਰੀ ਇਹ ਕਿਤੇ ਜੋਕ ਬੋਲਦੇ, ਕਿਤੇ ਕੁਛ ਬੋਲਦੇ ਆ, ਹਰ ਰੋਜ਼ ਲੁਧਿਆਣੇ ਲੱਗੇ ਰਹਿੰਦੇ ਨੇ ਹਨਾ ਅਜੀਬ ਗੱਲਾਂ ਕਰਨ। ਇਹਦੇ ਬਾਰੇ ਵੀ ਦੱਸ ਦੇਣ। ਉਹ ਦੱਸ ਦੇਣ ਜਿਹੜਾ ਭਾਈ ਬੈਠਾ ਅੱਠ ਮਹੀਨਿਆਂ ਤੋਂ ਉੱਤੇ ਟਾਵਰ ਤੇ ਚੜ੍ਹਿਆ ਕਿ ਬੇਅਦਬੀ ਤੇ ਕਾਨੂੰਨ ਬਣਾਉਣਾ ਹੈ, ਕਿਉਂ ਨਹੀਂ ਬਣਾਉਂਦੇ? ਆਹੀ ਮੁੱਖ ਮੰਤਰੀ, ਆਹੀ ਇਹਨਾਂ ਦਾ ਕਨਵੀਨਰ ਬੋਲ ਕੇ ਹਟੇ ਨੇ। ਉਹ ਜਸ਼ਨਪ੍ਰੀਤ ਉੱਤੇ ਗੋਲੀ ਮਾਰ ਕੇ ਮਰ ਗਿਆ ਇਹਨਾਂ ਦੇ ਐਮਐਲਏ ਸਰਾਰੀ ਕਰਕੇ। ਕਿਤੇ ਗਿਣ ਕੇ ਤਾਂ ਲਓ ਪਟਿਆਲੇ ਕੀ ਹੋਇਆ। ਆ ਬੁੱਢੇ ਨਾਲੇ ਦਾ ਡਰਾਮਾ ਕਰੀ ਜਾਂਦੇ ਨੇ। ਕਿਤੇ ਕੋਈ ਕੰਮ ਕੀਤਾ ਇਹਨਾਂ ਨੇ ਚੱਜ ਦਾ? ਚੱਜ ਦਾ ਕੰਮ ਵੇਖ ਲਓ, ਆਂਦੇ ਜੀ ਸੀਚੇਵਾਲ ਗਾਰ ਕੱਢੀ ਜਾਂਦੇ ਨੇ। ਪਤਾ ਕਿੱਡਾ ਵੱਡਾ ਨੁਕਸਾਨ ਹੈ ਜਦੋਂ ਤੁਸੀਂ ਗਾਰ ਕੱਢ ਦਿੰਦੇ ਹੋ, ਉਹ ਜਿਹੜਾ ਕੈਮੀਕਲ ਅੱਗੇ ਜਾਂਦਾ ਸੀ ਉਹ ਸਿੱਧਾ ਥੱਲੇ ਵੱਜੂ, ਧਰਤੀ 'ਚ ਜਾਊਗਾ, ਲੁਧਿਆਣੇ ਵਾਲਿਆਂ ਦੀ ਜਾਨ ਕੱਢੂ। ਕਿਉਂਕਿ ਜਦੋਂ ਤੁਸੀਂ ਗਾਰ ਕੱਢਤੀ ਥੱਲਿਓ, ਉਹ ਧਰਤੀ 'ਚ ਜਾਊਗਾ। ਉਹਦੀ ਗੱਲ ਨਹੀਂ ਕਰਨੀ, ਫਿਰ ਆਖਣਗੇ ਜੀ ਅਸੀਂ ਕੁਛ ਤਾਂ ਕੀਤਾ, ਕੁਛ ਸਵਾਹ ਕੀਤਾ। ਤੁਸੀਂ ਇੱਕ ਵੱਡੀ ਬਿਮਾਰੀ ਤੋਂ ਧਿਆਨ ਹਟਾ ਕੇ ਸਿਰ ਦੁਖਦੇ ਵਾਲੀ ਗੱਲ ਕਰ ਰਹੇ ਹੋ। ਤੁਸੀਂ ਧਿਆਨ ਹਟਾ ਰਹੇ ਹੋ, ਜਿਵੇਂ ਪਹਿਲਿਆਂ ਨੇ ਕੀਤਾ ਉਹੀ ਤੁਸੀਂ ਕਰ ਰਹੇ ਹੋ।
ਇਹ ਬਹੁਤ ਹੀ ਨਾਮਕੂਲ ਔਰ ਅਜੀਬ ਕਿਸਮ ਦੇ ਤੌਰ ਤਰੀਕੇ ਨੇ ਇਹਨਾਂ ਦੇ, ਸਤਿਆਨਾਸ਼ ਕਰ ਰਹੇ ਨੇ ਪੰਜਾਬ ਦਾ। ਦੇਖ, ਮਸਲਾ ਪਤਾ ਕੀ ਸ਼ੇਰਾ, ਕਦੇ ਕਦੇ ਆਂਦੇ ਨੇ ਸਾਨੂੰ ਬਾਕੀਆਂ ਨਾਲ ਕੰਪੇਅਰ ਕਰੋ। ਮੈਂ ਕਿਹਾ ਅਸੀਂ ਤਾਂ ਬਾਕੀਆਂ ਨੂੰ ਚੋਰ ਡਾਕੂ ਪਹਿਲਾਂ ਹੀ ਕਹਿ ਚੁੱਕੇ ਆ, ਤੇ ਜੇ ਉਹ ਚੋਰ ਡਾਕੂ ਨਾ ਹੁੰਦੇ ਤਾਂ ਉਹਨਾਂ ਨੂੰ ਹਰਾ ਕੇ ਇਹਨਾਂ ਨੂੰ ਕਿਉਂ ਜਿਤਾਉਂਦੇ? ਉਹਨਾਂ ਨੂੰ ਤਾਂ ਸਜ਼ਾ ਮਿਲੀ, ਪਰ ਤੁਸੀਂ ਗੱਲਾਂ ਕੀ ਕੀਤੀਆਂ ਸੀ ਤੇ ਹੁਣ ਕਰ ਕੀ ਰਹੇ ਹੋ, ਕੋਈ ਦੱਸੂਗੇ? ਮੈਨੂੰ ਬੜੇ ਬੰਦੇ ਪੁੱਛਦੇ ਨੇ ਕੀ ਕਰਨ ਜੀ, ਉਹ ਮੈਂ ਕਿਹਾ ਸਾਡੀ ਗੱਲ ਛੱਡੋ, ਜੋ ਇਹ ਬੋਲਦੇ ਰਹੇ ਨੇ ਉਹ ਕਰਦੇ ਨੇ, ਬਸ ਗੱਲ ਖਤਮ ਹੈ। ਜੋ ਇਹ ਬੋਲਦੇ ਰਹੇ ਨੇ ਉਹ ਕਰਦੇ ਨੇ। ਆਹ ਬੁੱਢਾ ਨਾਲਾ ਸੀ ਨਾ, ਇੱਥੇ ਮੁੱਖ ਮੰਤਰੀ ਤੇ ਸਪੀਕਰ ਨਹੀਂ ਤੁਰਿਆ ਸੀ। ਉਹ ਬੇਅਦਬੀ ਲਈ ਇਹਨਾਂ ਦੇ ਕਨਵੀਨਰ ਨੇ ਤੇ ਮੁੱਖ ਮੰਤਰੀ ਨੂੰ ਪੱਚੀ ਜਨਵਰੀ ਦੋ ਹਜ਼ਾਰ ਬਾਈ ਨੂੰ ਬਿਆਨ ਨਹੀਂ ਦਿੱਤਾ ਸੀ। ਆਹ ਫਿਰਦੇ ਝੰਡੇ ਲਾਈ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਆ ਜਾਂਦੇ ਝੰਡੇ ਲਾ ਕੇ। ਮਤਲਬ ਆ ਜਾ ਕੇ ਤੁਸੀਂ ਇਹ ਪੂਰੇ ਲੁਧਿਆਣੇ 'ਚ ਵੇਖ ਲਿਓ ਜੇ, ਆਹ ਵੇਖੋ ਜਾਂਦੇ, ਇਹ ਇੰਨੀਆਂ ਗੱਡੀਆਂ ਕੀ ਇਹ ਇਲੈਕਸ਼ਨ 'ਚ ਗਿਣੀਆਂ ਜਾ ਰਹੀਆਂ ਨੇ? ਕੀ ਇਹ ਇਲੈਕਸ਼ਨ ਕਮਿਸ਼ਨ ਵੇਖ ਰਿਹਾ ਹੈ? ਦੋ ਸੌ ਹੋਲਡਿੰਗ ਕੱਲੇ ਇੱਥੇ ਲੱਗ ਗਏ ਨੇ, ਆ ਜਾਓ ਇੱਥੇ, ਦੋ ਸੌ ਹੋਲਡਿੰਗ ਲੱਗ ਗਏ ਨੇ ਪੂਰੇ ਲੁਧਿਆਣੇ 'ਚ। ਕੀ ਇਲੈਕਸ਼ਨ ਕਮਿਸ਼ਨ ਵੇਖ ਰਿਹਾ ਇਹ ਹੋਲਡਿੰਗ ਕਿੰਨੇ ਪੈਸੇ ਦੇ ਨੇ? ਓਏ ਇਹਨਾਂ ਦੀ ਨਹੀਂ ਸੁਣਨੀ ਵਿਚਾਰਿਆਂ ਦੀ, ਬੇਅਦਬੀ ਵਾਲੇ ਦੀ ਨਹੀਂ ਸੁਣਨੀ, ਪਟਿਆਲੇ ਨਹੀਂ ਸੁਣਨਾ, ਬਠਿੰਡੇ ਨਹੀਂ ਸੁਣਨਾ, ਆ ਫਿਰਨਾ ਇੱਥੇ ਇਲੈਕਸ਼ਨ ਵਾਲੇ ਗੇੜੇ ਕੱਢਦੇ। ਸਾਰੀ ਸਰਕਾਰ ਲੁਧਿਆਣੇ ਬਹਿ ਗਈ ਆ ਕੇ, ਸਰਕਾਰ ਐਂ ਚੱਲਦੀ ਐ। ਹਰ ਥਾਂ ਤੇ ਕਤਲ ਹੋ ਰਹੇ ਨੇ ਔਰ ਸੱਤ ਬੱਚੇ ਮਾਰਤੇ, ਸਾਰੇ ਮਾਂ-ਬਾਪ ਸੜਕ ਤੇ ਬਹਿ ਗਏ। ਮੈਨੂੰ ਆ ਪੰਜਾਬ ਵਾਲੇ ਆਂਦੇ ਹੁੰਦੇ ਆ ਨਾ ਲਈ ਤੁਸੀਂ ਸੜਕ ਤੇ ਕਿਉਂ ਆਉਣੇ ਆ? ਮੈਨੂੰ ਦੱਸੋ, ਜਿਹੜਾ ਬੰਦਾ ਸੜਕ ਤੇ ਨਹੀਂ ਆਇਆ ਕੀ ਉਹਨੂੰ ਇਨਸਾਫ ਮਿਲਿਆ? ਉਹ ਅੱਠ ਮਹੀਨੇ ਦਾ ਬੈਠਾ ਉੱਤੇ ਬੇਅਦਬੀ ਲਈ, ਸੁਣੀ ਉਹਦੀ ਗੱਲ? ਜਿੱਦਣ ਅਸੀਂ ਸਮਾਣੇ ਚੌਂਕ 'ਚ ਬਹਿ ਕੇ ਗੱਲ ਸੁਣ ਲਈ, ਅੱਜ ਮੀਟਿੰਗ ਹੈ। ਕੀ ਇਹਨਾਂ ਨੇ ਉਹਨਾਂ ਬੱਚਿਆਂ ਨੂੰ ਇਨਸਾਫ ਦਿੱਤਾ? ਜਦੋਂ ਸੜਕ ਤੇ ਬਹਿ ਕੇ ਫਿਰ ਸੁਣ ਲਈ। ਇਹਨਾਂ ਵਿਚਾਰਿਆਂ ਦੀ ਤਾਂ ਐਵੇਂ ਨਹੀਂ ਸੁਣ ਰਹੇਗੇ।
ਆ ਗੱਲ ਤੁਸੀਂ ਦੱਸੀ ਵੀ ਗੱਡੀਆਂ ਨਿਕਲਦੀਆਂ ਵੀ ਆ, ਮੈਂ ਵੀ ਦੇਖ ਰਿਹਾ ਸਵੇਰੇ ਝੰਡੇ ਵਾਲੀ ਗੱਡੀਆਂ ਨਿਕਲ ਰਹੀਆਂ, ਇੱਧਰ ਨੂੰ ਦੇਖ ਦੇਖਦੀਆਂ ਵੀ ਨੇ, ਇਗਨੋਰ ਕਰਕੇ ਨਿਕਲ ਰਹੀਆਂ, ਕਈ ਤਾਂ ਵਿੱਚੋਂ ਹੱਸ ਕੇ ਵੀ ਨਿਕਲ।
ਤੁਸੀਂ ਵੇਖੇ ਹੱਸ ਕੇ ਵੀ ਲੰਘਦੇ ਔਰ ਕਈ ਜਣੇ ਝੰਡੇ ਲੁਕੋ ਕੇ ਵੀ ਜਾਂਦੇ ਨੇ, ਝੰਡਿਆਂ ਨੂੰ ਲੁਕੋਉਂਦੇ ਨੇ, ਮਤਲਬ ਉਹਨਾਂ ਨੂੰ ਪਤਾ ਹੈ ਗਲਤ ਹੈ, ਫਿਰ ਵੀ ਸ਼ਰਮ ਕਰ ਰਹੇ ਨੇ। ਇਹ ਜਿਹੜਾ ਮਸਲਾ ਹੋ ਰਿਹਾ ਨਾ, ਇਹ ਵੇਖਣ ਦੀ ਕੀ ਲੋੜ ਹੈ ਕਿ ਇਹ ਵੀ ਹੁਣ ਮੈਨੂੰ ਕਹਿ ਰਹੇ ਸੀ ਜਦੋਂ ਤੁਸੀਂ ਕੈਮਰਾ ਰੋਕਿਆ, ਇਹ ਕੀ ਕਹਿ ਰਹੇ ਸੀ? ਆਂਦੇ ਜੀ ਕੋਈ ਪਚਵੰਜਾ ਪਰਸੈਂਟ ਵੋਟਾਂ ਨਹੀਂ ਪਾਉਣਗੇ ਲੋਕ ਜਿਹੜੇ ਵਿਰੋਧ ਚ ਨੇ, ਸਿੱਧੇ ਹੀ
ਪਿਛਲੀ ਵਾਰ ਵੀ ਇੱਥੇ VOTING ਇੰਨੀ ਇੰਨੀ ਹੋਈ ਸੀ।
ਜਿਹੜੇ ਸਾਰੀਆਂ ਪਾਰਟੀਆਂ ਦੇ ਵਿਰੋਧ ਚ ਨੇ। ਵਾਟ ਹੀ ਸੇ ਕਿ ਯਾਰ ਉਹ ਆ ਕੇ ਵਿਰੋਧ ਚ ਤਾਂ ਹਿੱਸਾ ਲਿਆ ਕਰਨ। ਔਰ ਜਦੋਂ ਸਾਨੂੰ ਵੀ ਪੁੱਛਦੇ ਨੇ ਕਿ ਚਲੋ ਇਹ ਗਲਤ, ਕਾਂਗਰਸ ਨੂੰ ਪਾ ਦਈਏ, ਅਸੀਂ ਕਹਿੰਦੇ ਉਹ ਵੀ ਗਲਤ, ਉਹਦਾ ਬਾਹਲਾ ਵੱਡਾ ਗਲਤ ਹੈ। ਦੂਜੇ ਬੀਜੇਪੀ ਵੀ ਉਵੇਂ ਆ, ਅਕਾਲੀ ਵੀ ਉਵੇਂ, ਤਾਂ ਉਹਦੇ ਕਿਹਨੂੰ ਪਾਈਏ? ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਹੈ, ਮੈਂ ਕਿਹਾ ਜਾਨ ਨਿਕਲਦੀ ਆ ਵੋਟ ਪਾਉਣ ਲਈ, ਨੋਟਾਂ ਨੂੰ ਪਾ ਦਿਓ।
ਨੋਟਾ ਨੂੰ ਪਾਓ, ਕਹੋ ਸਾਨੂੰ ਨਨ, ਮਤਲਬ ਇਹਨਾਂ ਚੋਂ ਕੋਈ ਪਸੰਦ ਨਹੀਂ। ਦੁਨੀਆ ਦੇ ਵਿੱਚ ਮੈਸੇਜ ਆਊ ਸ਼ੇਰਾ ਕਿ ਇਹ ਜਿਹੜੇ ਲੋਕ ਨੇ ਪੰਜਾਬ ਦੀ ਪਸੰਦ ਨਹੀਂ ਗਏ। ਜਦੋਂ ਆਪਾਂ ਡਿਮਾਂਡ ਸਹੀ ਕਰਾਂਗੇ ਤਾਂ ਸਪਲਾਈ ਸਹੀ ਹੋ ਜੂ, ਤਾਂ ਹੀ ਸਪਲਾਈ ਸਹੀ ਹੋਊ ਨਾ, ਡਿਮਾਂਡ ਤਾਂ ਕਰੀਏ।
ਮੁੱਢ ਤਾਂ ਬਣੀ ਏ।
ਇਹ ਬੋਲਣਾ ਪਊ। ਆਮ ਤੌਰ ਤੇ ਕੀ ਹੁੰਦਾ ਨਾ, ਸਾਡੇ ਲੋਕ ਕੀ ਕਰਦੇ ਨੇ ਕਿ ਫਾਇਦਾ ਲੈ ਲਓ, ਪੋਲੀਟੀਕਲ ਫਾਇਦਾ ਲੈ ਲਓ, ਔਰ ਉਦੋਂ ਬਾਅਦ ਫੇਰ ਇਹਨਾਂ ਦੇ ਝੰਡੇ ਚੱਕ ਕੇ ਤੁਰ ਪਓ। ਬਸ ਆਹ ਕੰਮ ਕਰ ਰਹੇ ਨੇ, ਆਹ ਇਹਨਾਂ ਦਾ ਮਸਲਾ।
ਇੱਥੇ ਦੇ ਲੋਕਾਂ ਨੂੰ ਨਾ ਇੱਕ ਹੈ, ਕਿਉਂਕਿ ਮੈਂ ਲੁਧਿਆਣਾ ਦਾ ਵਸਨੀਕ ਆ, ਉਹਨਾਂ ਨੂੰ ਲੱਗਦਾ ਜਿਹੜਾ ਸਾਡਾ ਕੰਮ ਕਰਾ ਦੂਗਾ ਬਸ ਉਹਨੂੰ ਵੋਟ ਪਾ ਦਈਏ। ਕਈ ਲੋਕ ਮੈਂ ਦੇਖ ਰਿਹਾ, ਸ਼ੁਰੂਆਤ ਉਹਨਾਂ ਨੇ ਭਰਤ ਭੂਸ਼ਣ ਆਸ਼ੂ ਤੋਂ ਕੀਤੀ, ਫਿਰ ਸੰਜੀਵ ਅਰੋੜਾ ਕੋਲ ਚਲੇ ਗਏ, ਫਿਰ ਬੀਜੇਪੀ ਕੋਲ ਚਲੇ ਗਏ, ਫਿਰ ਪਰਉਪਕਾਰ ਸਿੰਘ ਘੁੰਮਣ ਕੋਲ ਚਲੇ ਗਏ, ਫਿਰ ਦੁਬਾਰਾ ਸੰਜੀਵ ਅਰੋੜਾ ਕੋਲ ਆ ਗਏ। ਉਹੀ ਚਿਹਰੇ ਨੇ ਬਾਰ-ਬਾਰ ਘੁੰਮੀ ਜਾਂਦੇ।
ਸ਼ੇਰਾ, ਮੈਂ ਪਰਸੋਂ ਇੱਕ ਜਗ੍ਹਾ ਤੇ ਬੋਲਿਆ ਸੀ, ਉਹ ਕੁੜੀ ਦਾ ਜਿਹੜਾ ਕਤਲ ਹੋਇਆ ਹੈ, ਉਹ ਕੀ ਨਾਂ ਉਹਦਾ ਕੁੜੀ ਦਾ, ਕੰਚਨ ਕੁਮਾਰੀ ਦਾ।
ਜਿਵੇਂ ਕਿ ਅਸੀਂ ਗੱਲਬਾਤ ਕਰਕੇ ਹਟੇ ਆ, ਜ਼ਰੂਰ ਤੁਸੀਂ ਸਾਰੀ ਗੱਲਬਾਤ ਜਿਹੜੀ ਆ ਉਹ ਸੁਣੀ ਹੀ ਹੋਏਗੀ ਵੀ ਕਿਸ ਹਿਸਾਬ ਨਾਲ ਨਰਿੰਦਰਦੀਪ ਮਾਮਲੇ ਦੇ ਵਿੱਚ ਵੀ ਅੱਜ ਪਰਿਵਾਰ ਲੁਧਿਆਣੇ ਪਹੁੰਚਿਆ। ਹੋਰ ਵੀ ਅਨੇਕਾਂ ਪੰਜਾਬ ਦੇ ਵਿੱਚ ਮਸਲੇ ਕੀ ਚੱਲ ਰਹੇ ਆ, ਇੱਕ ਮਸਲਾ ਜਿਹੜਾ ਅੰਮ੍ਰਿਤਪਾਲ ਅਤੇ ਕੰਚਨ ਤਿਵਾਰੀ ਵਾਲਾ ਚੱਲ ਰਿਹਾ, ਉਸ ਤੇ ਵੀ ਅਸੀਂ ਜ਼ਰੂਰ ਗੱਲਬਾਤ ਕੀਤੀ ਆ। ਤਾਂ ਮੈਂ ਕਹਾਂਗਾ ਜ਼ਰੂਰ ਤੁਸੀਂ ਇਹਨਾਂ ਦੀ ਗੱਲਬਾਤ ਸੁਣੀ ਹੋਵੇਗੀ ਵੀ ਕਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਅਸਲ 'ਚ ਚੱਲ ਕੀ ਰਿਹਾ। ਜੋ ਚੀਜ਼ ਤੁਹਾਡੇ ਤੱਕ ਨਹੀਂ ਦਿਖਾਈ ਜਾ ਰਹੀ, ਉਹ ਤੁਹਾਡੇ ਤੱਕ ਦਿਖਾਉਣ ਦੀ ਜਿਹੜੀ ਆ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ ਹਾਂ, ਗਰਾਊਂਡ ਜ਼ੀਰੋ ਤੇ ਜਾ ਕੇ ਕਰਦੇ ਰਹੇ ਹਾਂ। ਸੋ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਕੂਵਰਜੋਤ ਸਿੰਘ।